ਮੈਂ ਮੇਰਾ ਨਾਮ ਬਲਵਿੰਦਰ ਸਿੰਘ ਹੈ। ਸਾਡੀ ਐਸੋਸੀਏਸ਼ਨ ਦਾ ਨਾਮ ਹੈ Punjab Hot Mix Plant Owners Association. ਉਸ ਉਸ ਦੇ ਸਬੰਧ ਵਿੱਚ ਅਸੀਂ ਤੇਈ ਅਪ੍ਰੈਲ, ਇਸ ਸਾਲ ਦੀ ਤੇਈ ਅਪ੍ਰੈਲ ਨੂੰ ਸੀ ਐਮ ਸਾਹਿਬ ਨਾਲ ਮੀਟਿੰਗ ਕੀਤੀ ਸੀ। ਉਸ ਵਿੱਚ ਸਾਡੀ ਐਸੋਸੀਏਸ਼ਨ ਦੇ ਨੁਮਾਇੰਦੇ ਕਾਫੀ, ਤਕਰੀਬਨ ਸਾਰੇ ਹੀ ਪਹੁੰਚੇ ਸੀ। ਉਸ ਵਿੱਚ ਸਾਡੀਆਂ ਦਿੱਕਤਾਂ ਉਹਨਾਂ ਨੇ ਸਾਨੂੰ ਪੁੱਛੀਆਂ, ਅਸੀਂ ਉਹਨਾਂ ਨੂੰ ਦੱਸੀਆਂ। ਪਹਿਲੀ ਦਿੱਕਤ ਇਹ ਆ ਕਿ ਜਿਵੇਂ ਅੱਗੇ ਇੱਕ ਸਾਲ ਦੀ ਗਰੰਟੀ ਹੁੰਦੀ ਸੀ ਕੰਮ ਦੇ ਕਰਨ ਦੇ ਸੰਬੰਧ 'ਚ, ਹੁਣ ਇਹਨਾਂ ਨੇ ਲਿੰਕ ਰੋਡ ਦੀ ਹੁਣ ਇਹਨਾਂ ਨੇ ਪੰਜ ਸਾਲ ਦੀ ਕਰਤੀ। ਉਹ ਅਸੀਂ ਆਪਣੀ ਪ੍ਰੋਬਲਮ ਦੱਸੀ, ਕਿਉਂਕਿ ਮਟੀਰੀਅਲ ਜਿਹੜਾ ਉੱਤੇ ਪੈਂਦਾ ਨਾ, ਜਿਹੜੀ ਲੁੱਕ ਵਾਲਾ ਵਾ, ਉਹ ਸਾਰਾ ਪੌਣੀ 'ਚ ਪੈਂਦਾ। ਪੌਣੀ 'ਚ ਹੀ ਪਾ ਕੇ ਥੱਲੇ ਕੋਈ ਉਹਦੇ ਕਰਸ਼ ਜਿਹੜਾ ਵਾ ਉਹ ਪ੍ਰੋਪਰ ਬਿਟੂਮਨ ਵਾਲਾ ਨਹੀਂ ਹੁੰਦਾ। ਇਸ ਕਰਕੇ ਉਹ ਪੰਜ ਸਾਲ ਦੀ ਗਰੰਟੀ ਜਿਹੜੀ ਆ ਅਸੀਂ ਦੇਣ ਤੋਂ ਇਨਕਾਰ ਕੀਤਾ ਸੀ ਵੀ ਸਾਨੂੰ ਇਹ ਜਾਂ ਉਹਦੀ ਥਿਕਨੈਸ ਵਧਾਓ ਉੱਤੇ ਅਤੇ ਤਾਂ ਹੀ ਕਰ ਸਕਦੇ, ਨਹੀਂ ਤਾਂ ਨਹੀਂ ਕਰ ਸਕਦੇ। ਪੰਜ ਸਾਲ ਦੀ ਗਰੰਟੀ ਦੇਣ ਨੂੰ ਤਿਆਰ ਆ, ਪਹਿਲਾਂ ਬੀ ਐਮ ਪਵਾਓ ਉੱਤੇ ਪੀ ਸੀ ਪਵਾਓ, ਫਿਰ ਆਪਾਂ ਦੇਣ ਨੂੰ ਤਿਆਰ ਹੈ, ਨਹੀਂ ਤਾਂ ਇਸ ਪੋਜੀਸ਼ਨ ਦੇ ਵਿੱਚ ਲਿੰਕ ਰੋਡਾਂ ਦੇ ਉੱਤੇ ਇਹ ਸੰਭਵ ਨਹੀਂ ਹੈ। ਉਦੋਂ ਸਾਨੂੰ ਉਹਨਾਂ ਨੇ ਵਿਸ਼ਵਾਸ ਦਿੱਤਾ ਸੀ ਕਿ ਹਾਂ, ਅਸੀਂ ਕਰਾਂਗੇ। ਹੋਰ ਜਿਹੜੇ ਮਸਲੇ ਸਾਡੇ ਹੈਗੇ ਸੀ, ਅਸੀਂ ਸਾਰੇ ਉਹਨਾਂ ਨਾਲ ਵਿਚਾਰ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਸਾਈਡ ਦੇ ਉੱਤੇ ਮਿੱਟੀ ਪੈਂਦੀ ਆ, ਉਹ ਵੀ ਅਸੀਂ ਤੁਹਾਨੂੰ ਘੱਟ ਤੋਂ ਘੱਟ ਪੰਜ ਕਿਲੋਮੀਟਰ ਲੀਡ ਤੋਂ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਂਗੇ ਐਸਟੀਮੇਟਾਂ 'ਚ। ਉਹ ਵੀ ਉੱਥੇ ਹੀ ਨਿਲ ਰਹਿ ਗਿਆ ਕੰਮ। ਜੋ ਵੀ ਕਮਿਟਮੈਂਟ ਸਾਡੀਆਂ ਕੀਤੀਆਂ ਸੀ ਸਾਡੇ ਨਾਲ ਉਹਨਾਂ ਨੇ, ਤੇ ਸਾਰਾ ਹੀ ਉਹ ਅਸਫਲ ਰਹਿਣ ਦਿੱਤੀਆਂ ਅਤੇ ਕੋਈ ਵੀ ਉਹ ਨੇਪਰੇ ਨਹੀਂ ਚਾੜ੍ਹੀ।
ਕਮੇਟੀ ਬਣਾਓ।
ਉਸ ਤੋਂ ਬਾਅਦ ਇੱਕ ਹੋਰ ਕਮੇਟੀ ਆਂਦੇ ਵੀ ਜਿਹੜੇ ਸਰਪੰਚ ਹੈ ਉਹ ਚੈੱਕ ਕਰਨਗੇ, ਵੀ ਕੁਆਲਿਟੀ ਤਾਂ ਤੁਹਾਡੀ ਹੈ ਨਹੀਂ ਅਤੇ ਉਹ ਸਰਪੰਚਾਂ ਨੇ ਕੀ ਚੈੱਕ ਕਰਨਾ, ਅਤੇ ਬਿੱਲਾਂ ਨੂੰ ਸਾਡੇ ਜਿੰਨੇ ਵੀ ਠੇਕੇਦਾਰ ਭਰਾ ਵਾ ਉਹ ਮਗਰੋਂ ਖੱਜਲ ਖਰਾਬ ਹੁੰਦੇ ਰਹੇ ਕਿ ਬਲੈਕਮੇਲ ਹੋਣਗੇ, ਸਰਪੰਚਾਂ ਤੋਂ ਬਲੈਕਮੇਲ ਹੋਣਗੇ। ਉਹਦੇ ਸਬੰਧ ਵਿੱਚ ਵੀ ਇਹਨਾਂ ਨੇ ਇੱਕ ਮੀਟਿੰਗ ਤੋਂ ਬਾਅਦ ਨਵਾਂ ਇੱਕ ਫਰਮਾਨ ਕਰ ਦਿੱਤਾ। ਠੇਕੇਦਾਰਾਂ ਨੂੰ ਜੇ ਆਪਾਂ ਸੋਚੀਏ ਤਾਂ ਇਸ ਟਾਈਮ ਦੇ ਉੱਤੇ ਇਹ ਸਾਡਾ ਜਿਹੜਾ ਕਾਰੋਬਾਰ ਹੈ ਇਹ ਬੰਦ ਹੋਣ ਦੇ ਕਿਨਾਰੇ ਹੋ ਗਿਆ। ਇੰਨੀ ਇੰਨੀ ਮਸ਼ੀਨਰੀ ਠੇਕੇਦਾਰਾਂ ਕੋਲ ਹੈਗੀ ਹੈ, ਉਹ ਸਾਰਾ ਹੀ ਹੁਣ ਇੱਕ ਨਵਾਂ ਫਰਮਾਨ ਕਰਤਾ ਜੀ, ਆ ਪੰਜਾਹ ਪੰਜਾਹ ਕਰੋੜ ਦੇ ਟੈਂਡਰ ਲਾ ਰਹੇ ਆ, ਜਦੋਂ ਕਿ ਇੱਕ ਟੈਂਡਰ ਦੇ ਵਿੱਚ ਘੱਟ ਤੋਂ ਘੱਟ ਵੀ ਸੌ ਸੜਕ ਹੋ ਸਕਦੀ ਹੈ।
ਅੱਸੀ ਤੋਂ ਲੈ ਕੇ ਸੌ ਸੜਕ ਹੋ ਸਕਦੀ ਆ ਅਤੇ ਉਹਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ, ਕੋਈ ਲਿੰਕ ਰੋਡ ਜਿਹੜੀ ਆ ਉਹ ਅੱਧੇ ਮੀਟਰ ਦੀ, ਆਪਣੇ ਅੱਧੇ ਕਿਲੋਮੀਟਰ ਦੀ ਆ, ਕੋਈ ਤਿੰਨ ਸੌ ਮੀਟਰ ਦੀ ਆ, ਕੋਈ ਕਿਲੋਮੀਟਰ ਦੀ ਵੀ ਹੋ ਸਕਦੀ ਹੈ। ਲੇਕਿਨ ਮੈਨੂੰ ਸਮਝ ਨਹੀਂ ਲੱਗਣ ਡਈ ਵੀ ਇਹ ਕਿਹੜਾ ਭੜਵਾ ਠੇਕੇਦਾਰ ਹੋਊਗਾ ਜਿਹੜਾ ਪੰਜਾਹ ਕਰੋੜ ਦਾ ਟੈਂਡਰ ਪਾਏਗਾ। ਗਰੰਟੀ ਸੇਮ ਪੰਜ ਸਾਲ ਦੀ ਗਰੰਟੀ ਹੈ ਮੇਨਟੇਨੈਂਸ ਦੀ। ਇਹ ਇਹ ਚੀਜ਼ਾਂ ਜਿਹੜੀਆਂ ਨਾ, ਇਹ ਮੈਨੂੰ ਲੱਗ ਰਿਹਾ ਵੀ ਜਿਵੇਂ ਸਾਨੂੰ ਠੇਕੇਦਾਰਾਂ ਨੂੰ ਡਰਾਉਣ ਵਾਸਤੇ ਇਹ ਕੀਤਾ ਜਾ ਰਿਹਾ ਕਿ ਇਹ ਆਪਣੀਆਂ ਡਿਮਾਂਡਾਂ ਅਗਾੜੀ ਨਾ ਰੱਖਣ। ਅੱਗੇ ਤੁਸੀਂ ਜੇ ਕੋਈ ਸਵਾਲ ਕਰਨਾ ਤਾਂ ਮੈਨੂੰ ਦੱਸੋ।
ਨਹੀਂ, ਨੁਕਸਾਨ ਹੁਣ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ, ਪਰ ਨੁਕਸਾਨ ਤਾਂ ਆਮ ਪਬਲਿਕ ਤੇ ਪੈਂਦਾ ਨਾ। ਜੇ ਇੱਕ ਸਾਲ ਬਾਅਦ ਜੇ ਸਰਕਾਰ ਕਹਿੰਦੀ ਪੰਜ ਸਾਲ ਦਾ ਹੋਣਾ ਚਾਹੀਦਾ, ਲੱਗਦਾ ਕਿ ਮਤਲਬ ਲੋਕਾਂ ਨੂੰ ਫੈਸਿਲਿਟੀਆਂ ਜ਼ਿਆਦਾ ਮਿਲਣਗੀਆਂ, ਲਾਗਤ ਘ-
ਮੈਂ ਦੱਸ
ਨਹੀਂ, ਲੋਕਾਂ ਨੂੰ ਫੈਸਿਲਿਟੀਆਂ ਜ਼ਿਆਦਾ ਮਿਲਣਗੀਆਂ, ਲੇਕਿਨ ਥੱਲੇ ਕਰਸਟ ਵੀ ਚਾਹੀਦਾ।
ਹਾਂਜੀ।
ਜਿਹੜਾ ਕੰਮ ਕਰ ਰਿਹਾ ਵਾ ਉਹਨੂੰ ਪ੍ਰੋਪਰ ਮਟੀਰੀਅਲ ਤੇ ਚਾਹੀਦਾ ਨਾ, ਜਿੱਦਾਂ ਵਿੱਚ ਥੱਲੇ ਪਏਗਾ ਤਾਂ ਹੀ ਉਹ ਗਰੰਟੀ ਦੇ ਸਕਦੇ ਆ ਨਾ।
ਇੱਕ ਮਿੰਟ, ਇੱਕ ਪ੍ਰਧਾਨ ਜੀ, ਇੱਕ ਮਿੰਟ।
ਗਰੰਟੀ ਤਾਂ ਤਾਂ ਹੀ ਦੇਣਗੇ ਨਾ।
ਇੱਕ ਜਿਹੜੀਆਂ ਸੜਕਾਂ ਹੁਣ ਬਣਾ ਦਿਨ ਅੱਛਾ।
ਹਾਂ, ਦੱਸੋ।
ਮੇਰਾ ਨਾਮ Vinod Jain, president LUDHIANA Hot Mix Plant Welfare Society LUDHIANA ਤੋਂ। ਅੱਜ ਦੀ ਜਿਹੜੀ ਮੀਟਿੰਗ ਪੂਰੇ Punjab ਦੀ ਰੱਖੀ ਗਈ ਹੈ, ਉਹਦੇ ਵਿੱਚ ਮੇਨ ਇੱਕੋ ਹੀ ਮਕਸਦ ਹੈ ਕਿ ਸਰਕਾਰ ਨੇ ਪੰਜਾਹ ਪੰਜਾਹ ਕਰੋੜ ਦੇ ਕੰਮ ਲਾਉਣ ਦੀ ਇੱਕ ਸਿਸਟਮ ਬਣਾਇਆ ਤਾਂ ਕਿ ਜਿੰਨੇ ਵੀ ਛੋਟੇ ਠੇਕੇਦਾਰ ਨੇ Punjab ਦੇ ਵਿੱਚ, ਉਹਨਾਂ ਨੂੰ ਕੰਮ ਨਾ ਮਿਲੇ, ਇੱਕ ਵੱਡੀ ਏਜੰਸੀ ਆ ਕੇ ਦਿੱਲੀ ਤੋਂ ਜਾਂ ਬਾਹਰ ਤੋਂ ਲਿਆ ਕੇ ਉਹਨਾਂ ਨੂੰ ਕੰਮ ਦਿੱਤਾ ਜਾਵੇ ਤਾਂ ਕਿ ਸਰਕਾਰ ਨੂੰ ਸੌਖਾ ਹੋ ਜਾਏ ਕੰਮ ਕਰਨਾ। ਇਹਦੇ ਵਿੱਚ ਭ੍ਰਿਸ਼ਟਾਚਾਰ ਦੀ ਬੋ ਆਉਂਦੀ ਹੈ, ਕਿਉਂਕਿ ਲੁਧਿਆਣੇ ਦੇ ਵਿੱਚ, ਪੂਰੇ Punjab ਦੇ ਵਿੱਚ ਦੋ ਸੌ ਠੇਕੇਦਾਰ ਨੇ ਜਿਨ੍ਹਾਂ ਦੇ ਪਲਾਂਟ ਲੱਗੇ ਹੋਏ ਨੇ, ਜਿਹੜੇ ਸਾਰੇ ਦੋ ਕਰੋੜ, ਪੰਜ ਕਰੋੜ, ਦਸ ਕਰੋੜ ਦਾ ਕੰਮ ਕਰਦੇ ਆ। ਪਰ ਸਰਕਾਰ ਨੇ ਦੇਖਿਆ ਇਹ ਠੇਕੇਦਾਰ ਤੋਂ ਆਪਾਂ ਕੰਮ ਨਾ ਕਰਾਈਏ, ਆਪਾਂ ਵੱਡਾ ਠੇਕੇਦਾਰ ਲਿਆ ਕੇ ਉੱਪਰ ਮੜ੍ਹ ਦਈਏ, ਪੰਜਾਹ ਪੰਜਾਹ ਕਰੋੜ ਦੇ ਕੰਮ ਲਾ ਦਈਏ ਅਤੇ ਉਹਨਾਂ ਨੂੰ ਭ੍ਰਿਸ਼ਟਾਚਾਰ ਕਰਨਾ ਸੌਖਾ ਹੋ ਜਾਵੇ, ਪੈਸੇ ਲੈਣੇ ਸੌਖੇ ਹੋ ਜਾਣ। ਸਿੱਧੀ ਗੱਲ, ਅਸੀਂ Punjab ਸਰਕਾਰ ਨੂੰ ਪਹਿਲਾਂ ਹੀ ਬੇਨਤੀ ਕੀਤੀ ਹੈ ਕਿ ਸਾਡਾ ਰੁਜ਼ਗਾਰ ਖਤਮ ਕਰਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਜੇਕਰ ਤੁਹਾਡੀਆਂ ਇਹ ਮੰਗਾਂ ਨਾ ਮੰਨੀਆਂ ਗਈਆਂ, ਜੇਕਰ ਇਹ ਕੰਮ ਆਮ ਅੱਗੇ ਵਾਂਗੂ ਨਾ ਲਾਏ ਗਏ, ਦੋ ਕਰੋੜ ਦੇ, ਪੰਜ ਕਰੋੜ ਦੇ ਜਾ ਕੇ ਸਾਰੇ ਠੇਕੇਦਾਰ ਨੂੰ ਕੰਮ ਮਿਲ ਜਾਵੇ, ਤਾਂ ਅਸੀਂ ਲੋਕ ਬਹੁਤ ਵੱਡੇ ਪੱਧਰ 'ਤੇ ਪੂਰੇ Punjab ਦੇ ਵਿੱਚ ਸੀ ਐਮ ਦਾ ਘਿਰਾਓ ਕਰਾਂਗੇ, ਉਹਦੇ ਜਾ ਕੇ ਧਰਨੇ ਲਾਵਾਂਗੇ ਅਤੇ ਪੂਰੇ Punjab ਦਾ ਕੰਮ ਵੀ ਬੰਦ ਕਰਾਂਗੇ, ਕਿਉਂਕਿ ਜੇਕਰ ਸਾਡਾ ਰੁਜ਼ਗਾਰ ਹੀ ਰਹੂਗਾ ਤਾਂ ਅਸੀਂ ਕੰਮ ਕਿਹਦੇ ਨਾਲ ਕਰਾਂਗੇ? ਸਰਕਾਰ ਦੀ ਜਿਹੜੀਆਂ ਨੀਤੀਆਂ ਨੇ ਬਹੁਤ ਗਲਤ ਨੀਤੀਆਂ ਨੇ, ਕਿਉਂਕਿ ਅੱਗੇ ਸਾਰੇ ਨੇ ਠੇਕੇਦਾਰ ਪਹਿਲਾਂ ਚੰਗੇ ਭਲੇ ਕੰਮ ਕਰਦੇ ਨੇ, ਕੋਈ ਨਵੀਂ ਨੀਤੀ ਵਿੱਚ ਵਾੜ ਦੇਣੀ ਆਪਣੇ ਸਿਸਟਮ ਦੇ ਮੁਤਾਬਕ ਜਿਹਦੇ ਵਿੱਚ ਉਹਨਾਂ ਨੂੰ ਫਾਇਦਾ ਹੁੰਦਾ।
ਕਿ- ਕਿੰਨੇ ਸਾਲ ਤੋਂ ਪਰੇਸ਼ਾਨੀ ਆ ਰਹੀ ਤੁਹਾਨੂੰ?
ਇਹ ਪਹਿਲੇ ਹੁਣੇ ਪਹਿਲਾਂ ਤਾਂ Punjab ਸਰਕਾਰ ਕੋਲ ਪੈਸੇ ਨਹੀਂ ਹੁੰਦਾ, ਤਿੰਨ ਸਾਢੇ ਤਿੰਨ ਸਾਲ ਕੰਮ ਹੀ ਨਹੀਂ ਕੋਈ ਲੱਗਿਆ, ਕਿਉਂਕਿ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਪੈਣੀਆਂ ਨੇ। ਇਹਨਾਂ ਕਿਹਾ ਹੁਣ ਡੇਢ ਸਾਲ ਆਪਾਂ ਕੰਮ ਲਾ ਦਈਏ। ਉਹ ਡੇਢ ਸਾਲ ਕੰਮ ਲਾਉਣ ਦੇ ਵਿੱਚ ਕੀ ਕੀਤਾ, ਇੱਕ ਬੰਦੇ ਨੂੰ ਪੰਜਾਹ ਕਰੋੜ ਦਾ ਕੰਮ ਦੇ ਦਿਓ ਅਤੇ ਸੌ ਸੌ ਸੜਕਾਂ ਜਿਹੜੀਆਂ ਨੇ ਉਹ ਕਿੱਥੋਂ ਕਰੂਗਾ ਇਕੱਲਾ ਬੰਦਾ? ਹੋਣੀਆਂ ਹੈ ਨਹੀਂ, ਐਵੇਂ ਲੋਕਾਂ ਨੂੰ ਗੁੰਮਰਾਹ ਕਰਦੇ ਆ।
ਮੈਂ ਸੀ ਐਮ ਸਾਹਿਬ ਨੂੰ ਬੇਨਤੀ ਕਰਦਾ, ਇਹਦੇ ਉੱਪਰ ਧਿਆਨ ਦਿੱਤਾ ਜਾਵੇ, ਨਹੀਂ ਤਾਂ ਮਜਬੂਰਨ ਸਾਨੂੰ ਸਟ੍ਰਾਈਕ ਕਰਨੀ ਪਏਗੀ, ਸਾਨੂੰ ਧਰਨੇ ਲਾਉਣੇ ਪੈਣਗੇ, ਕਿਉਂਕਿ ਸਾਡਾ ਵਪਾਰ ਹੈ। ਸਾਡੇ ਦੋ ਸੌ ਦੇ ਕਰੀਬ Punjab ਦੇ ਵਿੱਚ ਪਲਾਂਟ ਲੱਗੇ ਹੋਏ ਨੇ, ਹਰ ਪਲਾਂਟ 'ਤੇ ਦੋ ਤਿੰਨ ਸੌ ਬੰਦਾ ਕੰਮ ਕਰਦਾ। ਅਸੀਂ ਸਾਰੇ ਪਲਾਂਟ ਬੰਦ ਕਰਕੇ, ਸਾਰੀ ਮਸ਼ੀਨਰੀ, ਸਾਰੇ ਬੰਦਿਆਂ ਸਮੇਤ ਸੀ ਐਮ ਦੇ ਦਫ਼ਤਰ ਦੇ ਮੂਹਰੇ ਧਰਨਾ ਲਾਵਾਂਗੇ ਜੇ ਸਾਡੀ ਗੱਲ ਨਾ ਮੰਨੀ ਗਈ। ਮੈਂ ਬੇਨਤੀ ਕਰਦਾ, ਇਹਦੇ ਇਮੀਡੀਏਟਲੀ ਧਿਆਨ ਦੇਣ, ਸਾਡੇ ਰੁਜ਼ਗਾਰ ਨੂੰ ਬਚਾਉਣ, ਤਾਂ ਕਿ ਅਸੀਂ ਵੀ ਤੁਹਾਡੇ ਨਾਲ ਰਲ ਕੇ ਕੰਮ ਕਰ ਸਕੀਏ।
ਅੱਜ ਕਿੰਨੇ ਠੇਕੇਦਾਰ ਪਹੁੰਚੇ ਉਰੇ?
ਅੱਜ ਤਕਰੀਬਨ ਤੀਹ ਪੈਂਤੀ ਚਾਲੀ ਠੇਕੇਦਾਰ ਆਏ ਨੇ ਮੇਨ, ਕਿਉਂਕਿ ਅੱਜ ਡਾਇਰੈਕਟੋਰੇਟ ਦੀ ਮੀਟਿੰਗ ਸੀਗੀ, ਇਹਦੇ ਵਿੱਚ ਮੇਨ ਮੇਨ ਬੰਦੇ ਬੁਲਾਏ ਗਏ ਨੇ ਅੱਜ ਪੂਰੇ Punjab ਦੇ।
Punjab ਭਰ ਤੋਂ ਜੀ।
ਤੇ ਇਹਦੇ ਵਿੱਚ ਇਹ ਨਹੀਂ ਕਿ ਬਹੁਤ ਸਾਰੇ ਠੇਕੇਦਾਰ ਬੁਲਾਏ ਨੇ, ਜੋ ਲੋੜ ਪੈਗੀ ਉਹ ਠੇਕੇਦਾਰ ਟੈਲੀਫੋਨ ਵੀ ਸਾਨੂੰ ਵੀ ਬੁਲਾਓ, ਸਾਰੇ ਠੇਕੇਦਾਰ ਨੂੰ ਇਕੱਠੇ ਕਰਕੇ ਪੂਰਾ ਸਿਸਟਮ ਬਣਾਵਾਂਗੇ। ਅਸੀਂ ਸਿਰਫ ਅੱਜ ਅੱਜ ਦੀ ਮੀਟਿੰਗ ਕਹਿਣ ਦਾ ਮਤਲਬ ਹੈ ਸਰਕਾਰ ਨੂੰ ਦੱਸ ਦਈਏ ਵੀ ਇਹ ਧੱਕਾ ਨਹੀਂ ਚੱਲਣਾ।
ਠੀਕ ਹੈ ਸਰ, ਠੀਕ ਹੈ, thank you.
ਧੰਨਵਾਦ।